ਲਓ ਜੀ ਦੋਸਤੋ, ਆਪਾਂ ਆਮ ਹੀ ਇਹ ਗੱਲ ਕਹਿੰਦੇ ਸੁਣਦੇ ਹਾਂ ਵੀ ਆਪਦੇ ਪੰਜਾਬੀ ਭਰਾ ਦਾ ਸਾਥ ਦਿਆ ਕਰੋ, ਭਾਈ ਦੇਣਾ ਵੀ ਬਣਦਾ। ਜਿਹੜਾ ਬੰਦਾ ਆਪਦੇ ਲੋਕਾਂ ਦੇ ਲਈ ਆਪਦੇ ਪਿੰਡ ਦੇ ਵਿੱਚ ਰਹਿ ਕੇ ਕੰਮ ਕਰਦਾ ਵਾ ਜਾਂ ਆਪਣੇ ਘਰ 'ਚ ਹੀ ਰਹਿੰਦਾ ਵਾ, ਤੇ ਮੈਂ ਮੰਨਦਾ ਵਾਂ ਵੀ ਉਹ ਤੋਂ ਵੱਡੀ ਉਹਦੀ ਖੁਸ਼ੀ ਨਹੀਂ ਹੁੰਦੀ। ਕਿਉਂਕਿ ਜੇ ਆਪਾਂ ਸੋਚੀਏ ਨਾ ਵੀ ਰਾਤੋਂ ਰਾਤ ਸੋਨੇ ਦੀ ਇੱਟ ਤਾਂ ਕੋਈ ਵੀ ਨਹੀਂ ਬਣਾ ਸਕਦਾ ਹੁੰਦਾ। ਜੇ ਬੰਦਾ ਮਿਹਨਤ ਕਰੇ ਤਾਂ ਪੰਜਾਬ ਦੇ ਵਿੱਚ ਭੁੱਖਾ ਨਹੀਂ ਮਰਦਾ। ਮੈਂ ਇਹ ਗੱਲ ਨੋਟ ਵੀ ਕੀਤੀ ਆ, ਮੈਂ ਸਬਜ਼ੀ ਵੇਚੀ ਆ, ਮੂਲੀਆਂ ਵੇਚੀਆਂ, ਮੈਂ ਦਿਹਾੜੀਆਂ ਵੀ ਲਾਈਆਂ, ਸਾਰਾ ਕੁਛ ਕਰਕੇ ਦੇਖਿਆ ਮੈਂ। ਜਿਹੜਾ ਬੰਦੇ ਦਾ ਆਪਦਾ ਬਿਜ਼ਨਸ ਹੁੰਦਾ, ਉਹ ਸਦਾ ਵੱਧਦਾ ਹੀ ਹੁੰਦਾ। ਉਹ ਚਾਹੇ ਰੋਜ਼ 10 ਪੈਸੇ ਵਧੇ, ਵਧੂਗਾ ਜ਼ਰੂਰ। ਮੈਂ ਇਹੀ ਗੱਲ ਸਾਰਿਆਂ ਨੂੰ ਆਮ ਕਹਿਣਾ, ਇੱਕ ਤਾਂ ਆਪਦੇ ਪੰਜਾਬੀ ਭਰਾ ਦਾ ਸਾਥ ਦਿਆ ਕਰੋ, ਨਫ਼ਰਤ ਛੱਡੋ, ਕਿਉਂਕਿ ਜੇ ਆਪਾਂ ਨਫ਼ਰਤ ਬੀਜਾਂਗੇ ਤਾਂ ਨਫ਼ਰਤ ਹੀ ਹਰੀ ਹੋਊਗੀ। ਆਪਦੇ ਲੋਕਾਂ ਦਾ ਸਾਥ ਦਿਓ। ਆਪਦਾ ਬੰਦਾ ਜੇ ਕੋਈ ਕੰਮ ਕਰਦਾ, ਉਹ ਤੋਂ ਉਹਨੂੰ ਕੰਮ ਦਿਆ ਵੀ ਕਰੋ, ਉਹ ਤੋਂ ਖਾਣ ਪੀਣ ਨੂੰ ਚੀਜ਼ ਵੀ ਲਿਆ ਕਰੋ। ਉਹਦੇ ਨਾਲ ਉਹਦੀ ਹੌਸਲਾ ਅਫਜ਼ਾਈ ਹੁੰਦੀ ਆ ਤੇ ਉਹਨੂੰ ਐਂ ਵੀ ਲੱਗਦਾ ਵੀ ਹਾਂ, ਮੇਰੇ ਲੋਕ ਮੈਨੂੰ ਪਿਆਰ ਕਰਦੇ ਆ। ਠੀਕ ਆ ਜੀ, ਤੇ ਉਮੀਦ ਕਰਦਾ ਤੁਸੀਂ ਇਸ ਗੱਲ ਤੇ ਅਮਲ ਕਰੋਗੇ। ਚੜ੍ਹਦੀ ਕਲਾ, ਮਹਾਰਾਜ ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖੇ।